ਨਾਵਲ ਮੁੜ ਆਈ ਬਹਾਰ। ਇਸ ਨਾਵਲ ਦੇ ਲੇਖਕ Binder Kolianwal. ਕਾਂਡ ਨੰਬਰ 16। ਸੁੱਖਾਂ ਵੇਲੇ ਸਾਰੀ ਦੁਨੀਆ ਨੇੜੇ ਢੁੱਕ ਢੁੱਕ ਬਹਿੰਦੀ, ਪਰਖੇ ਜਾਂਦੇ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ। ਵੰਡ ਦਾ ਤਾਂ ਨਾਂ ਹੀ ਮਾੜਾ ਹੈ, ਫਿਰ ਚਾਹੇ ਉਹ ਦੇਸ਼ ਦੀ ਹੋਵੇ ਜਾਂ ਫਿਰ ਕਿਸੇ ਘਰ ਦੀ। ਅੱਜ ਤੱਕ ਵੰਡ ਵਿੱਚੋਂ ਕਿਸੇ ਨੇ ਕੁਝ ਨਹੀਂ ਖੱਟਿਆ, ਸਦਾ ਗਵਾਇਆ ਹੀ ਹੈ। ਇਹ ਜਾਣਦੇ ਹੋਏ ਵੀ ਅੱਜ ਇਸ ਤੋਂ ਕੋਈ ਨਹੀਂ ਬਚ ਸਕਿਆ। ਨੇਕ ਦੇ ਘਰ ਵਿੱਚ ਵੰਡੀ ਪੈ ਚੁੱਕੀ ਸੀ। ਉਹਦੇ ਘਰ ਦੀ ਹਰ ਚੀਜ਼ ਵੰਡੀ ਜਾ ਚੁੱਕੀ ਸੀ। ਰਿਸ਼ਤੇਦਾਰ ਵੀ ਮੂੰਹ ਫੇਰਨ ਲੱਗੇ ਸਨ। ਲੈਣਦਾਰ ਬੂਹੇ ਗੇੜੇ ਮਾਰਨ ਲੱਗੇ ਸੀ ਅਤੇ ਦੇਣਦਾਰਾਂ ਨੇ ਚੇਤਾ ਹੀ ਭੁਲਾ ਦਿੱਤਾ ਸੀ। ਬੰਤ ਨੇ ਵੀ ਆਪਣੇ ਸਕੇ ਭਤੀਜਿਆਂ ਨਾਲ ਧੋਖਾ ਕੀਤਾ। ਉਹਨਾਂ ਨੂੰ ਬਣਦੀ ਜ਼ਮੀਨ ਦਾ ਬਰਾਬਰ ਦਾ ਹਿੱਸਾ ਨਾ ਦਿੱਤਾ, ਜਿਹੜੀ ਨੇਕ ਹੁਣਾਂ ਨੇ ਸਾਂਝੀ ਖਰੀਦੀ ਸੀ, ਜਿਸ ਵਿੱਚ ਨੇਕ ਦੇ ਦੋ ਹਿੱਸੇ ਤੇ ਬੰਤ ਦਾ ਇੱਕ ਸੀ। ਟਰੈਕਟਰ ਦੀ ਵੰਡ ਕਰਨਾ ਹਜੇ ਵਿੱਚੇ ਹੀ ਰਹਿ ਗਿਆ ਸੀ। ਕੋਠੀਆਂ ਵਿੱਚ ਪਈ ਕਣਕ ਦੇ ਦੋ ਹਿੱਸੇ ਕੀਤੇ ਗਏ ਸਨ। ਦੋਵਾਂ ਧਿਰਾਂ ਨੂੰ ਕਣਕ ਦੀਆਂ ਚਾਰ-ਚਾਰ ਬੋਰੀਆਂ ਆਈਆਂ ਸੀ। ਬੰਤ ਦਾ ਤਾਂ ਤਕਰੀਬਨ ਸਰ ਸਕਦਾ ਸੀ, ਕਿਉਂਕਿ ਉਹ ਦੋ ਜਣੇ ਖਾਣ ਵਾਲੇ ਸਨ ਤੇ ਉਹਨਾਂ ਕੋਲ ਕਣਕ ਦੀ ਬਿਜਾਈ ਵਾਸਤੇ ਬੀਜ ਵੀ ਬਚ ਜਾਣਾ ਸੀ। ਕਰਤਾਰ ਕੌਰ ਨੂੰ ਬਹੁਤ ਮੁਸ਼ਕਲ ਸੀ, ਕਿਉਂਕਿ ਉਹਦੇ ਸੱਤ ਜੀਅ ਖਾਣ ਵਾਲੇ ਸਨ ਅਤੇ ਉੱਤੋਂ ਕਣਕ ਦੀ ਬਿਜਾਈ ਲਈ ਬੀਜ ਵੀ ਚਾਹੀਦਾ ਸੀ। ਉਹਨੂੰ ਇਹ ਸਮਝ ਨਹੀਂ ਲੱਗ ਰਿਹਾ ਸੀ ਕਿ ਇਹਨਾਂ ਦਾਣਿਆਂ ਨਾਲ ਪੈਲੀ ਦੀ ਬਿਜਾਈ ਕੀਤੀ ਜਾਵੇ ਜਾਂ ਫਿਰ ਦਾਣੇ ਖਾਣ ਲਈ ਰੱਖੇ ਜਾਣ। ਜੇਕਰ ਦਾਣੇ ਖਾਣ ਲਈ ਰੱਖੇ ਗਏ ਤਾਂ ਬਿਜਾਈ ਕਾਹਦੇ ਨਾਲ ਕਰਨੀ ਹੈ? ਜੇ ਹੁਣ ਬਿਜਾਈ ਕੀਤੀ ਜਾਂਦੀ ਹੈ ਤਾਂ ਢਿੱਡ ਕਿੱਥੋਂ ਭਰਨਾ ਹੈ? ਇਹਨਾਂ ਹੀ ਸੋਚਾਂ ਵਿੱਚ ਦੁਪਹਿਰ ਦੀ ਬਣੀ ਹੋਈ ਰੋਟੀ ਸਬਜ਼ੀ ਰਾਤ ਨੂੰ ਖਾਧੀ ਅਤੇ ਵਿਹੜੇ ਵਿੱਚ ਡਾਹੇ ਮੰਜੇ ਦੇ ਉੱਪਰ ਵਾਲੇ ਪਾਸੇ ਤਾਰੇ ਗਿਣਨ ਦੀ ਚਮਕਦੀ ਛੱਤ ਹੇਠ ਸਾਰੇ ਲੰਮੇ ਪੈ ਗਏ ਸਨ। ਅਗਲੇ ਦਿਨ ਸਾਰੇ ਪਿੰਡ ਵਿੱਚ ਪਤਾ ਲੱਗ ਗਿਆ ਸੀ ਕਿ ਬੰਤ ਹੁਣਾਂ ਨੇ ਆਪਣੀ ਜ਼ਮੀਨ ਅਤੇ ਘਰ-ਬਾਰ ਵੰਡ ਲਿਆ ਹੈ। ਲੋਕ ਆਪਸ ਵਿੱਚ ਗੱਲਾਂ ਕਰਨ ਲੱਗੇ ਸਨ ਕਿ ਬੰਤ ਨੂੰ ਅਜੇ ਵੱਖਰਾ ਨਹੀਂ ਹੋਣਾ ਚਾਹੀਦਾ ਸੀ, ਪਰ ਉੱਥੇ ਨਾਲ ਹੀ ਬਚਨ ਹੁਣੀਂ ਬਹੁਤ ਖੁਸ਼ ਸਨ। ਜਦੋਂ ਇਸ ਵੰਡ ਦਾ ਪ੍ਰੀਤ ਨੂੰ ਪਤਾ ਲੱਗਾ ਤਾਂ ਉਹ ਉਸੇ ਵੇਲੇ ਆਪਣੇ ਪੇਕੇ ਪਿੰਡ ਆ ਗਈ। ਉਹਨੇ ਬੰਤ ਨਾਲ ਬਥੇਰਾ ਗੁੱਸਾ ਕੀਤਾ। ਪ੍ਰੀਤ ਨਹੀਂ ਚਾਹੁੰਦੀ ਸੀ ਕਿ ਚਾਚੀ ਤੋਂ ਇਸ ਤਰ੍ਹਾਂ ਮੂੰਹ ਮੋੜਿਆ ਜਾਏ। ਉਹ ਆਪਣੀ ਮਾਂ ਅਮਰੋ ਦੇ ਜਿਉਂਦੇ ਜੀ ਵੀ ਆਪਣੀ ਚਾਚੀ ਕੋਲ ਬਹੁਤਾ ਰਹਿੰਦੀ ਹੁੰਦੀ ਸੀ। ਉਹਨੂੰ ਆਪਣੇ ਪਿਓ ਅਤੇ ਭਰਾ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਬੰਤ ਨੂੰ ਭਵਾਨੀਪੁਰ ਵਾਲਿਆਂ ਦੀ ਚੁੱਕਣਾ ਮਾਰੀ ਜਾਂਦੀ ਸੀ। ਪ੍ਰੀਤ ਜਦੋਂ ਕਿਤੇ ਵੀ ਆਪਣੇ ਪੇਕੇ ਪਿੰਡ ਆਉਂਦੀ ਤਾਂ ਆਪਣੀ ਚਾਚੀ ਕੋਲ ਹੀ ਰਹਿੰਦੀ।
ਕਰਤਾਰ ਕੌਰ ਨੇ ਵੀ ਪ੍ਰੀਤ ਨੂੰ ਕਦੇ ਮੱਥੇ ਵੱਟ ਨਹੀਂ ਪਾਇਆ ਸੀ। ਜਿੰਨਾ ਉਹਦੇ ਤੋਂ ਹੋ ਸਕਦਾ, اوہ ਆਈ ਕੁੜੀ ਦਾ ਮਾਣ ਤਾਣ ਜ਼ਰੂਰ ਕਰਦੀ ਰਹਿੰਦੀ। "ਕੀ ਹਾਲ ਆ ਬਈ ਮੁੰਡਿਓ ਤੁਹਾਡਾ?" ਤਰਕਾਲਾਂ ਵੇਲੇ ਪਿੰਡ ਵਿੱਚੋਂ ਆਇਆ ਜੋਗਿੰਦਰ ਸਿੰਘ ਪੁੱਛਣ ਲੱਗਾ। "ਵਧੀਆ ਤਾਇਆ ਜੀ, ਤੁਸੀਂ ਸੁਣਾਓ?" ਪੜ੍ਹ ਰਹੇ ਮੀਤ ਨੇ ਅੱਗਿਓਂ ਜਵਾਬ ਵਿੱਚ ਸਵਾਲ ਕੀਤਾ। "ਵਧੀਆ ਪੁੱਤ, ਕਿੱਥੇ ਗਈ ਤੁਹਾਡੀ ਬੀਬੀ?" ਸਾਰੇ ਪਾਸੇ ਨਜ਼ਰ ਮਾਰਦੇ ਹੋਏ ਜੋਗਿੰਦਰ ਸਿੰਘ ਨੇ ਪੁੱਛਿਆ। "ਉਹ ਤਾਂ ਹਵੇਲੀ ਮੱਝਾਂ ਦੀਆਂ ਧਾਰਾਂ ਕੱਢਣ ਗਈ ਆ," ਮੀਤ ਨੇ ਆਖਿਆ। "ਭਲਾ ਕਦੋਂ ਕੁ ਤੱਕ ਆਉਣਾ ਕਾਕਾ?" ਜੋਗਿੰਦਰ ਸਿੰਘ ਫਿਰ ਪੁੱਛਣ ਲੱਗਿਆ। "ਬੀਬੀ ਤਾਂ ਤੁਰੀ ਆਉਂਦੀ ਆ ਤਾਇਆ," ਦੁੱਧ ਦੀ ਬਾਲਟੀ ਚੱਕੀ ਆਉਂਦੇ ਗੁਰੀ ਨੇ ਜਵਾਬ ਦਿੱਤਾ। "ਅੱਲਾ, ਫਿਰ ਮੈਂ ਰੁਕ ਈ ਜਾਨਾਂ।" ਉੱਠਣ ਲੱਗਾ ਜੋਗਿੰਦਰ ਸਿੰਘ ਫਿਰ ਬਹਿ ਗਿਆ। "ਸਤਿ ਸ੍ਰੀ ਅਕਾਲ ਭਾਈਆ," ਜੋਗਿੰਦਰ ਸਿੰਘ ਨੂੰ ਮੰਜੇ ਉੱਤੇ ਬੈਠਾ ਵੇਖ ਕਰਤਾਰ ਕੌਰ ਨੇ ਬੁਲਾਇਆ। "ਸਤਿ ਸ੍ਰੀ ਅਕਾਲ ਕੁੜੇ, ਕੀ ਹਾਲ ਆ?" ਫਤਿਹ ਦਾ ਜਵਾਬ ਅੱਗੋਂ ਦਿੰਦੇ ਹੋਏ ਫਤਿਹ ਵਿੱਚ ਜੋਗਿੰਦਰ ਸਿੰਘ ਨੇ ਪੁੱਛਿਆ। "ਘਰ ਪਰਿਵਾਰ ਸਭ ਠੀਕ ਠਾਕ ਆ?" ਕਰਤਾਰ ਕੌਰ ਪੁੱਛਣ ਲੱਗੀ। "ਸਭ ਠੀਕ ਠਾਕ ਆ ਕੁੜੇ। ਮੈਨੂੰ ਪਤਾ ਲੱਗਾ ਸੀ ਤੁਸੀਂ ਵਾਹੀ ਵੱਖਰੀ ਕਰ ਲਈ ਆ?" ਜੋਗਿੰਦਰ ਸਿੰਘ ਨੇ ਹੌਲੀ ਜਿਹੇ ਪੁੱਛਿਆ। "ਵਾਹੀ ਵੱਖਰੀ ਕੀਤੀ ਕਾਹਨੂੰ, ਕਰ ਦਿੱਤੀ," ਕਰਤਾਰ ਕੌਰ ਨੇ ਸਾਫ਼ ਦੱਸ ਦਿੱਤਾ ਸੀ। "ਵੰਡ ਵਿੱਚ ਕੁਝ ਦਿੱਤਾ ਵੀ ਕਿ ਨਹੀਂ?" ਗੱਲ ਅੱਗੇ ਤੋਰਦੇ ਹੋਏ ਜੋਗਿੰਦਰ ਸਿੰਘ ਨੇ ਪੁੱਛਿਆ। "ਜੋ ਹੈਗਾ ਸੀ, ਉਹ ਅੱਧੋ ਅੱਧ ਕਰ ਦਿੱਤਾ। ਕਿਹੜਾ ਕਿਸੇ ਨੇ ਆਪਣੇ ਪੱਲਿਓਂ ਦੇ ਕੇ ਜਾਣਾ ਸੀ?" ਦਿਲ ਤੇ ਪੱਥਰ ਧਰਦੇ ਹੋਏ ਕਰਤਾਰ ਕੌਰ ਨੇ ਦੱਸਿਆ। "ਥੋੜ੍ਹੇ ਦਿਨਾਂ ਨੂੰ ਕਣਕ ਦੀ ਬਿਜਾਈ ਸ਼ੁਰੂ ਹੋਣ ਵਾਲੀ ਆ। ਤੁਹਾਨੂੰ ਬੀਜਣ ਖਾਣ ਜੋਗੇ ਦਾਣੇ ਮਿਲੇ ਕਿ ਨਹੀਂ?" ਜੋਗਿੰਦਰ ਸਿੰਘ ਘਰਾਂ ਦੀ ਵੰਡ ਤੋਂ ਚੰਗੀ ਤਰ੍ਹਾਂ ਜਾਣੂ ਸੀ। "ਚਾਰ ਬੋਰੀਆਂ ਕਣਕ ਦੀਆਂ ਹਿੱਸੇ ਆਈਆਂ ਸੀ, ਪਰ ਹੁਣ ਸਮਝ ਨਹੀਂ ਆਉਂਦੀ, ਇਹਨਾਂ ਨੂੰ ਖਾਣ ਲਈ ਰੱਖੀਏ ਜਾਂ ਫਿਰ ਬਾਹਰ ਪੈਲੀ ਵਿੱਚ ਬੀਜੀਏ," ਕਰਤਾਰ ਕੌਰ ਨੇ ਸੱਚਾਈ ਦੱਸੀ। "ਜਦੋਂ ਘਰਾਂ ਦੀ ਵੰਡ ਹੁੰਦੀ ਆ ਤਾਂ ਉਦੋਂ ਇਸੇ ਤਰ੍ਹਾਂ ਈ ਹੁੰਦਾ ਭਾਈ। ਸਾਡੇ ਨਾਲ ਵੀ ਏਦਾਂ ਈ ਹੋਇਆ ਸੀ। ਸਦਕੇ ਜਾਈਏ ਮਰਨ ਵਾਲੇ ਨੇਕ ਦੇ, ਉਦੋਂ ਉਹਨੇ ਸਾਨੂੰ ਭੋਰਾ ਡੋਲਣ ਨਹੀਂ ਦਿੱਤਾ। ਤੁਹਾਨੂੰ ਜਿੰਨੇ ਵੀ ਦਾਣਿਆਂ ਦੀ ਲੋੜ ਹੋਵੇ, ਤੁਸੀਂ ਘਬਰਾਉਣਾ ਨਹੀਂ, ਘਰੋਂ ਲੈ ਆਉਣੇ। ਘਰ ਅਜੇ ਵੀ ਦੋ ਕੋਠੀਆਂ ਦਾਣਿਆਂ ਦੀਆਂ ਭਰੀਆਂ ਹੋਈਆਂ। ਰਾਤ ਬਰਾਤੇ ਮੁੰਡਿਆਂ ਨੂੰ ਘੱਲ ਦੇਣਾ। ਮੈਂ ਅੱਜ ਹੀ ਬੋਰੀਆਂ ਵਿੱਚ ਕਣਕ ਪਵਾ ਕੇ ਰੱਖ ਦਿੰਨਾ," ਹਮਦਰਦੀ ਤੇ ਨੇਕ ਨੂੰ ਯਾਦ ਕਰਦੇ ਹੋਏ ਜੋਗਿੰਦਰ ਸਿੰਘ ਨੇ ਕਿਹਾ। "ਕੋਈ ਗੱਲ ਨਹੀਂ ਭਾਈਆ, ਅਸੀਂ ਔਖੇ ਸੌਖੇ ਹੋ ਕੇ ਸਾਰ ਲੈਣਾ," ਕਣਕ ਲੈਣ ਤੋਂ ਨਾਂਹ ਕਰਦੇ ਹੋਏ ਕਰਤਾਰ ਕੌਰ ਕਹਿਣ ਲੱਗੀ। "ਤੁਸੀਂ ਕਿਵੇਂ ਸਾਰ ਲੈਣਾ? ਸੁੱਖ ਨਾਲ ਟੱਬਰ ਖਾਣ ਵਾਲਾ ਤੇ ਉੱਪਰੋਂ ਬਾਹਰ ਬਥੇਰੇ ਖੇਤ ਬੀਜਣ ਵਾਲੇ ਪਏ ਆ। ਮੈਂ ਕਿਹੜਾ ਤੁਹਾਨੂੰ ਪੱਲਿਓਂ ਦੇ ਰਿਹਾਂ, ਤੁਹਾਡਾ ਈ ਤੁਹਾਨੂੰ ਮੋੜਨ ਦਾ ਯਤਨ ਕਰਦਾਂ। ਇਹਨਾਂ ਦੇ ਪਿਓ ਨੇ ਸਾਡੀ ਬਹੁਤ ਮਦਦ ਕੀਤੀ ਸੀ। ਤੈਨੂੰ ਤਾਂ ਪਤਾ ਈ ਆ, ਸਾਡੇ ਕੋਲ ਪਹਿਲੋਂ ਕੀ ਸੀ? ਮਸਾਂ ਹਾੜ੍ਹੀ ਸਾਉਣੀ ਖਾਣ ਜੋਗੇ ਦਾਣੇ ਬਣਦੇ ਸੀ।
ਕਿਤੇ ਉਹ ਵੀ ਹੜ੍ਹ ਈ ਆਉਣ ਤੋਂ ਪਹਿਲਾਂ ਹੀ ਮੁੱਕ ਜਾਂਦੇ ਸੀ। ਉਹ ਤਾਂ ਨੇਕ ਨੇ ਦਿਨ ਰਾਤ ਇੱਕ ਕਰਕੇ ਸਾਡੀ ਬੰਜਰ ਪਈ ਜ਼ਮੀਨ ਨੂੰ ਵਾਹ ਬਣਾ ਕੇ ਆਹ ਚਾਰ ਦਾਣੇ ਉੱਗਣ ਜੋਗੀ ਕਰਤਾ। ਅਸੀਂ ਤਾਂ ਉਹਦਾ ਦੇਣ ਸਾਰੀ ਉਮਰ ਨਹੀਂ ਦੇ ਸਕਦੇ ਜਿਹਨੇ ਮੇਰੇ ਨਿਆਣਿਆਂ ਦੇ ਮੂੰਹ ਬੁਰਕੀ ਪਾਈ। ਗੁਰੀ ਦੇ ਸਿਰ ਤੇ ਹੱਥ ਰੱਖਦੇ ਹੋਏ ਜੋਗਿੰਦਰ ਸਿੰਘ ਦੀਆਂ ਦੋਵੇਂ ਅੱਖਾਂ ਭਰ ਆਈਆਂ ਸਨ। ਇਹਨਾਂ ਦੇ ਪਿਓ ਨੇ ਤਾਂ ਕਦੀ ਕਿਸੇ ਦਾ ਮਾੜਾ ਨਹੀਂ ਸੋਚਿਆ ਹੋਣਾ ਤੇ ਨਾ ਹੀ ਕਦੀ ਕੀਤਾ ਸੀ, ਪਰ ਫਿਰ ਵੀ ਪਤਾ ਨਹੀਂ ਉਹਦੇ ਨਾਲ, ਉਹਦੇ ਜਵਾਕਾਂ ਨਾਲ ਇੰਜ ਕਿਉਂ ਹੋਇਆ। ਬੈਠੀ ਕਰਤਾਰ ਕੌਰ ਵੀ ਪਿਛਲੇ ਤੇ ਹੁਣ ਦੇ ਵੇਲੇ ਨੂੰ ਯਾਦ ਕਰਨ ਲੱਗੀ। ਸਭ ਰੱਬ ਦੇ ਰੰਗ ਆ ਕੁੜੇ, ਇਸ ਤਰ੍ਹਾਂ ਹੌਸਲਾ ਨਹੀਂ ਛੱਡੀਦਾ ਹੁੰਦਾ। ਅਜੇ ਤਾਂ ਤੈਨੂੰ ਹੋਰ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਣਾ, ਜੋਗਿੰਦਰ ਸਿੰਘ ਆਉਣ ਵਾਲੇ ਵਕਤ ਤੋਂ ਸਾਵਧਾਨ ਕਰਨ ਲੱਗਿਆ। ਕੋਈ ਗੱਲ ਨਹੀਂ ਭਾਈਆ, ਜਿੱਦਾਂ ਦਾ ਵੇਲਾ ਆਊਗਾ ਦੇਖ ਲਵਾਂਗੇ। ਕਰਤਾਰ ਕੌਰ ਆਉਣ ਵਾਲੇ ਸਮੇਂ ਦਾ ਸਾਹਮਣਾ ਕਰਨ ਲਈ ਤਿਆਰ ਸੀ। ਭਾਵੇਂ ਅੱਜ ਹੀ ਮੂੰਹ ਹਨੇਰੇ ਮੁੰਡਿਆਂ ਨੂੰ ਘੱਲ ਦੇਈਂ, ਇਹ ਦਾਣੇ ਚੱਕ ਲਿਆਉਣਗੇ ਤੇ ਜੇ ਤੁਸੀਂ ਆਪਣੀ ਫਸਲ ਬੀਜਣ ਦੀ ਤਿਆਰੀ ਕਰੋ। ਵਾਹਿਗੁਰੂ ਆਪੇ ਮਿਹਰ ਕਰੂਗਾ। ਜੇ ਉਹ ਦਿਨ ਨਹੀਂ ਰਹੇ ਤਾਂ ਦਿਨ ਇਹ ਵੀ ਨਹੀਂ ਰਹਿਣੇ ਕਰਤਾਰ ਕੁਰੇ। ਅੱਜ ਮੁੰਡਿਆਂ ਦੀ ਉਮਰ ਹੌਲੀ ਆ, ਭਲਕ ਨੂੰ ਇਹ ਜਵਾਨ ਹੋ ਗਏ ਤਾਂ ਇਹਨਾਂ ਆਪੇ ਕੰਮ ਸੰਭਾਲ ਲੈਣਾ, ਜੋਗਿੰਦਰ ਸਿੰਘ ਬੈਠਾ ਸਮਝਾ ਰਿਹਾ ਸੀ। ਚੰਗਾ ਭਾਈਆ, ਮੂੰਹ ਹਨੇਰੇ ਇਹਨਾਂ ਨੂੰ ਘੱਲੂੰਗੀ, ਹਾਮੀ ਭਰਦੇ ਕਰਤਾਰ ਕੌਰ ਕਹਿਣ ਲੱਗੀ। ਜਦੋਂ ਮਰਜ਼ੀ ਮੁੰਡਿਆਂ ਨੂੰ ਘੱਲ ਦੇਈਂ, ਮੈਂ ਵੀ ਆਪਣੇ ਮੁੰਡਿਆਂ ਨੂੰ ਕਹੂੰਗਾ, ਉਹ ਵੀ ਨਾਲ ਚਾਰ ਬੋਰੀਆਂ ਸਿੱਟ ਜਾਣਗੇ। ਹੁਣੇ ਜਾ ਕੇ ਕਣਕ ਦੀਆਂ ਬੋਰੀਆਂ ਵੀ ਭਰ ਦਿੰਨਾ, ਉੱਠਦੇ ਹੋਏ ਜੋਗਿੰਦਰ ਸਿੰਘ ਕਹਿਣ ਲੱਗਾ। ਇਹ ਗੱਲਾਂ ਕਰਦਿਆਂ ਕਰਦਿਆਂ ਕਰਤਾਰ ਕੌਰ ਨੇ ਦੁੱਧ ਤੱਤਾ ਕਰ ਲਿਆ। ਜੋਗਿੰਦਰ ਸਿੰਘ ਨੇ ਅੱਧਾ ਕੁ ਗਲਾਸ ਦੁੱਧ ਦਾ ਪੀਤਾ ਤੇ ਆਪਣੇ ਘਰ ਨੂੰ ਤੁਰ ਗਿਆ। ਹਨੇਰਾ ਹੋਣ ਲੱਗਿਆ ਸੀ। ਕਰਤਾਰ ਕੌਰ ਨੇ ਮਿੱਟੀ ਦੇ ਤੇਲ ਵਾਲਾ ਦੀਵਾ ਬਾਲ ਕੇ ਇੱਕ ਪਾਸੇ ਰੱਖ ਦਿੱਤਾ। ਘਰ ਵਿੱਚ ਬਣਾਉਣ ਲਈ ਕੋਈ ਸਬਜ਼ੀ ਨਾ ਹੋਣ ਕਰਕੇ ਸਾਰਿਆਂ ਨੇ ਅੰਬ ਦੇ ਅਚਾਰ ਦੀ ਫਾੜੀ ਫੜੀ ਰੋਟੀ ਉੱਪਰ ਰੱਖੀ ਤੇ ਦੁੱਧ ਨਾਲ ਭਿਉਂ ਭਿਉਂ ਕੇ ਖਾਣ ਲੱਗੇ ਸਨ। ਮੀਤ ਹੋਣੀਂ ਰੋਟੀ ਖਾ ਹਟੇ ਸਨ ਤੇ ਦੋਵੇਂ ਜਣੇ ਜੋਗਿੰਦਰ ਸਿੰਘ ਦੇ ਘਰ ਵੱਲ ਨੂੰ ਤੁਰ ਪਏ। ਕਰਤਾਰ ਕੌਰ ਨੇ ਜੂਠੇ ਭਾਂਡੇ ਸਾਂਭਣੇ ਸ਼ੁਰੂ ਕਰ ਦਿੱਤੇ ਸੀ। ਥੋੜ੍ਹੇ ਚਿਰ ਬਾਅਦ ਹੀ ਜੋਗਿੰਦਰ ਸਿੰਘ ਦੇ ਦੋਵੇਂ ਮੁੰਡਿਆਂ ਨਾਲ ਮੀਤ ਹੋਣੀਂ ਸਿਰ ਉੱਪਰ ਕਣਕ ਦੀਆਂ ਬੋਰੀਆਂ ਚੱਕੀ ਵਿਹੜੇ ਵਿੱਚ ਆ ਗਏ। "ਚਾਚੀ, ਕਿੱਥੇ ਰੱਖਣੀਆਂ ਬੋਰੀਆਂ?" ਜੋਗਿੰਦਰ ਸਿੰਘ ਦਾ ਵੱਡਾ ਮੁੰਡਾ ਜਰਨੈਲ ਪੁੱਛਣ ਲੱਗਿਆ। "ਆਹ ਬੈਠਕ ਵਿੱਚ ਰੱਖ ਦਿਓ ਕਾਕਾ," ਕਰਤਾਰ ਕੌਰ ਨੇ ਬੂਹਾ ਖੋਲ੍ਹਦੇ ਹੋਏ ਕਿਹਾ। ਚਾਰਾਂ ਨੇ ਕਣਕ ਦੀਆਂ ਬੋਰੀਆਂ ਬੈਠਕ ਵਿੱਚ ਰੱਖ ਦਿੱਤੀਆਂ ਸਨ। "ਆਓ ਬਹਿ ਜਾਓ, ਤੁਸੀਂ ਪਹਿਲਾਂ ਦੁੱਧ ਦਾ ਗਲਾਸ ਗਲਾਸ ਪੀਓ," ਕਰਤਾਰ ਕੌਰ ਜਰਨੈਲ ਹੋਣਾਂ ਨੂੰ ਆਖਣ ਲੱਗੀ। "ਨਹੀਂ ਚਾਚੀ, ਅਸੀਂ ਦੁੱਧ ਪੀ ਕੇ ਆਏ ਆਂ," ਨਾਂਹ ਨੁੱਕਰ ਕਰਦੇ ਜਰਨੈਲ ਨੇ ਕਿਹਾ।
"ਚੱਲ ਕੋਈ ਗੱਲ ਨਹੀਂ, ਥੋੜ੍ਹਾ ਥੋੜ੍ਹਾ ਪੀ ਲਵੋ," ਕਰਤਾਰ ਕੌਰ ਇਸ ਘਰ ਦੀ ਰੀਤ ਪੁਗਾ ਰਹੀ ਸੀ। "ਚੱਲ ਠੀਕ ਆ ਚਾਚੀ, ਅੱਧਾ ਅੱਧਾ ਗਲਾਸ ਈ ਪਾਇਓ," ਕਹਿ ਕੇ ਦੋਵੇਂ ਜਣੇ ਬਹਿ ਗਏ। ਦੋਵਾਂ ਜਣਿਆਂ ਨੇ ਦੁੱਧ ਦਾ ਗਲਾਸ ਪੀਤਾ ਅਤੇ ਆਪਣੇ ਘਰ ਨੂੰ ਪਰਤ ਗਏ। ਅਗਲੇ ਹੀ ਦਿਨ ਸਵੇਰੇ ਕਣਕ ਦੀ ਬਿਜਾਈ ਲਈ ਰੌਣੀ ਸ਼ੁਰੂ ਕਰ ਦਿੱਤੀ ਸੀ। ਖੇਤੀ ਦਾ ਸਾਰਾ ਕੰਮ ਗੁਰੀ ਹੱਥ ਸੀ। ਉਹੀ ਟਰੈਕਟਰ ਚਲਾਉਂਦਾ, ਵਾਹੁੰਦਾ, ਬੀਜਦਾ ਸੀ। ਉਹਨੇ ਇੰਜਣ ਚਲਾ ਕੇ ਰੌਣੀ ਕੀਤੀ। ਇੱਥੇ ਵੀ ਧਿਆਨੇ ਹੋਣੀਂ ਪੰਗਾ ਪਾਉਣ ਲੱਗੇ ਸਨ। ਕਦੇ ਆੜ ਵੱਢ ਦੇਣੀ ਅਤੇ ਕਦੇ ਇੰਜਣ ਦੇ ਵਿੱਚ ਤੇਲ ਪਾਉਣ ਵਾਲੀ ਟੈਂਕੀ ਵਿੱਚ ਪਾਣੀ ਪਾ ਦੇਣਾ। "ਕੀ ਗੱਲ ਹੋਈ ਗੁਰੀ, ਆਹ ਇੰਜਣ ਬੰਦ ਕਾਹਤੋਂ ਕੀਤਾ ਹੋਇਆ?" ਬੰਦ ਇੰਜਣ ਦੇਖਦੇ ਹੋਏ ਮੀਤ ਪੁੱਛਣ ਲੱਗਿਆ। "ਮੈਂ ਕਾਹਨੂੰ ਬੰਦ ਕੀਤਾ, ਉਹ ਧਿਆਨੇ ਦਾ ਬੇੜਾ ਗਰਕਿਆ," ਦੂਰ ਕੰਮ ਕਰਦੇ ਧਿਆਨੇ ਵੱਲ ਨੂੰ ਹੱਥ ਕਰਦਿਆਂ ਗੁਰੀ ਨੇ ਦੱਸਿਆ। "ਕਿਉਂ? ਇੰਜਣ ਚੱਲਦੇ ਦੀ ਉਹਨੂੰ ਕੀ ਤਕਲੀਫ਼ ਆ?" ਮੀਤ ਪੁੱਛਣ ਲੱਗਿਆ। "ਉਹਨਾਂ ਦੇ ਕੋਈ ਨਾ ਕੋਈ ਸੂਲ ਹੁੰਦੀ ਰਹਿੰਦੀ ਆ। ਅੱਜ ਸਵੇਰੇ ਜਦੋਂ ਆਇਆ ਤਾਂ ਪਟਾ ਵੱਢਿਆ ਹੋਇਆ ਸੀ। ਪਹਿਲੋਂ ਅੱਧਾ ਘੰਟਾ ਲਾ ਕੇ ਉਹਨੂੰ ਗੰਢਿਆ ਤੇ ਜਦੋਂ ਇੰਜਣ ਚਲਾਇਆ, ਉਹਨੇ ਅੱਗਿਓਂ ਆੜ ਵੱਢ ਦਿੱਤੀ। ਜੇ ਮੈਂ ਵੱਟ ਨੂੰ ਬੰਨ੍ਹਿਆ ਤਾਂ ਉਹਨੇ ਇੰਜਣ ਬੰਦ ਕਰ ਦਿੱਤਾ। ਆਪ ਤਾਂ ਤੂੰ ਸ਼ਹਿਰ ਚਲਿਆ ਜਾਨਾ, ਦੱਸ ਮੈਂ ਕੱਲਾ ਇੱਥੇ ਕਿੱਧਰ ਕਿੱਧਰ ਭੱਜਾਂ?" ਗੁਰੀ ਨੇ ਆਪਣੇ ਦੁੱਖੜੇ ਸੁਣਾਉਣੇ ਸ਼ੁਰੂ ਕੀਤੇ। "ਅੱਛਾ, ਤਾਂ ਇਹ ਗੱਲ ਆ। ਅੱਗੇ ਵੀ ਕਦੇ ਏਦਾਂ ਤੰਗ ਕਰਦੇ ਹੁੰਦੇ?" ਮੀਤ ਪੁੱਛਣ ਲੱਗਿਆ। "ਇਹਨਾਂ ਨਾਲ ਤਾਂ ਨਿੱਤ ਦਾ ਇਹੋ ਪੰਗਾ," ਗੁਰੀ ਨੇ ਦੱਸਿਆ। "ਪਰ ਤੂੰ ਪਹਿਲਾਂ ਤਾਂ ਕਦੀ ਦੱਸਿਆ ਨਹੀਂ, ਨਾ ਹੀ ਬੀਬੀ ਨੇ ਗੱਲ ਕੀਤੀ ਕਦੀ?" ਹੈਰਾਨ ਹੁੰਦੇ ਹੋਏ ਮੀਤ ਨੇ ਪੁੱਛਿਆ। "ਬੀਬੀ ਨੂੰ ਸਾਰਾ ਕੁਝ ਪਤਾ, ਬਸ ਆਹ ਕਲੇਸ਼ ਤੋਂ ਡਰਦਿਆਂ ਪਾਸਾ ਵੱਟੀ ਰੱਖਿਆ ਸੀ," ਗੁਰੀ ਕਹਿਣ ਲੱਗਾ। "ਚੱਲ ਆ ਜਾ, ਅੱਜ ਪੁੱਛ ਹੀ ਲੈਨੇ ਆਂ, ਉਹਨੂੰ ਕਿਹੜੀ ਬਿਮਾਰੀ ਆ, ਉਹਦੀ ਦਵਾਈ ਦਿੰਨੇ ਫਿਰ," ਮੀਤ ਨੇ ਤੁਰੇ ਜਾਂਦੇ ਨੇ ਆਖਿਆ। "ਚੱਲ ਛੱਡ ਪਰੇ ਮੀਤ, ਐਵੇਂ ਲੜਾਈ ਵਧੂਗੀ ਝੱਟ," ਗੁਰੀ ਕਹਿਣ ਲੱਗਾ। "ਬਸ ਏਸੇ ਹੀ ਭਲਮਾਨਸੀ ਨੂੰ ਉਹ ਆਪਣੀ ਕਮਜ਼ੋਰੀ ਸਮਝੀ ਬੈਠੇ ਆ। ਆ ਜਾ, ਅੱਜ ਉਹਨੂੰ ਇਹੋ ਜਿਹਾ ਦੱਖੂ ਦਾਣਾ ਦਿੰਨੇ, ਮੁੜ ਕੇ ਇਸ ਪਾਸੇ ਵੱਲ ਮੂੰਹ ਨਹੀਂ ਕਰੂਗਾ," ਥੋੜ੍ਹਾ ਉੱਚੀ ਬੋਲਦੇ ਹੋਏ ਮੀਤ ਨੇ ਆਖਿਆ। "ਦੇਖ ਲੈ ਯਾਰ, ਕਿਤੇ ਗੱਲ ਵਧ ਨਾ ਜਾਏ," ਥੋੜ੍ਹਾ ਡਰਦੇ ਹੋਏ ਗੁਰੀ ਨੇ ਕਿਹਾ। "ਕੋਈ ਗੱਲ ਨਹੀਂ, ਉਹ ਵੀ ਦੇਖ ਲਵਾਂਗੇ। ਜੇ ਏਦਾਂ ਡਰ ਕੇ ਘਰ ਬਹਿਣ ਲੱਗੇ, ਫਿਰ ਤਾਂ ਪੈ ਗਈਆਂ ਪੂਰੀਆਂ," ਥੋੜ੍ਹਾ ਹੋਰ ਗੁੱਸੇ ਵਿੱਚ ਮੀਤ ਸਮਝਾ ਰਿਹਾ ਸੀ। ਗੁੱਸੇ ਵਿੱਚ ਮੀਤ ਮੋਹਰੇ ਲੱਗ ਉਸ ਪਾਸੇ ਵੱਲ ਤੁਰ ਪਿਆ ਜਿੱਧਰ ਧਿਆਨਾ ਕੰਮ ਕਰਦਾ ਸੀ ਤੇ ਗੁਰੀ ਵੀ ਉਹਦੇ ਬਰਾਬਰ ਤੁਰਿਆ ਜਾ ਰਿਹਾ ਸੀ। "ਤੁਸੀਂ ਕਿੱਧਰ ਨੂੰ ਮੂੰਹ ਚੁੱਕੀ ਤੁਰੇ ਆਉਂਦੇ ਆ?" ਦੋਵਾਂ ਨੂੰ ਦੇਖਦਿਆਂ ਧਿਆਨੇ ਨੇ ਪੁੱਛਿਆ। "ਹੁਣੇ ਦੱਸਦਾਂ ਤੈਨੂੰ ਕਿੱਧਰ ਆਏ ਆਂ," ਦੂਰੋਂ ਹੀ ਮੀਤ ਕਹਿਣ ਲੱਗਿਆ। "ਜਾ ਸ਼ਹਿਰ ਜਾ ਕੇ ਅਵਾਰਾਗਰਦੀ ਕਰ, ਐਵੇਂ ਕਾਹਨੂੰ ਵੱਟਾਂ ਮਿੱਧਦਾ ਫਿਰਦਾਂ?"
ਹੰਕਾਰ ਵਿੱਚ ਧਿਆਨੇ ਨੇ ਕਿਹਾ। "ਪਹਿਲਾਂ ਤੈਨੂੰ ਸੁਧਾਰ ਲਈਏ, ਸ਼ਹਿਰ ਵੀ ਚਲੇ ਜਾਵਾਂਗੇ, ਉਹ ਕਿਹੜਾ ਕਿਤੇ ਭੱਜਿਆ ਜਾਂਦਾ।" ਮੀਤ ਕਹਿਣ ਲੱਗਿਆ। ਮੀਤ ਨੇ ਜਾਂਦਿਆਂ ਸਾਰ ਹੀ ਧਿਆਨੇ ਦੇ ਠਾਹ ਕਰਦਾ ਲੱਫੜ ਮਾਰਿਆ ਤੇ ਉਹਦਾ ਪਰਨਾ ਲੱਥ ਕੇ ਦੋ ਕਰਮਾਂ ਤੇ ਜਾ ਡਿੱਗਿਆ। ਧਿਆਨਾ ਅਜੇ ਉਹਦੇ ਵੱਲ ਨੂੰ ਵਧਣ ਹੀ ਲੱਗਾ ਸੀ ਕਿ ਉਹਨੇ ਇੱਕ ਹੋਰ ਚਪੇੜ ਜੜ ਦਿੱਤੀ। ਧਿਆਨਾ ਉੱਚੀ-ਉੱਚੀ ਗਾਲ੍ਹਾਂ ਕੱਢਣ ਲੱਗਾ ਤਾਂ ਦੋਵਾਂ ਨੇ ਉਹਨੂੰ ਲੱਤੋਂ ਫੜਦਿਆਂ ਉਸੇ ਵਾਹਣ ਵਿੱਚ ਚੰਗੀ ਤਰ੍ਹਾਂ ਘੜੀਸਿਆ, ਜਿਸ ਆੜ ਦੀ ਉਹਨੇ ਵੱਟ ਵੱਢੀ ਸੀ। ਦੋਵਾਂ ਜਣਿਆਂ ਨੇ ਉਹਦੀ ਪੂਰੀ ਤਸੱਲੀ ਕਰਾਈ। ਉਹ ਹੱਥ ਜੋੜਦਿਆਂ ਆਖਣ ਲੱਗਾ, "ਮੈਨੂੰ ਮਾਫ਼ ਕਰ ਦਿਓ, ਮੈਥੋਂ ਭੁੱਲ ਹੋ ਗਈ। ਅੱਗੇ ਤੋਂ ਏਦਾਂ ਨਹੀਂ ਕਰਦਾ। ਆਖ਼ਰ ਨੂੰ ਆਪਣਾ ਇੱਕੋ ਲਹੂ ਆ।" ਵਾਹਣ ਵਿੱਚ ਕੁੱਟੀ ਇੱਲ ਵਾਂਗੂੰ ਉਹਦੇ ਸਿਰ ਦੇ ਵਾਲ ਖਿੱਲਰ ਗਏ ਸਨ। ਜ਼ਮੀਨ ਤੇ ਲੇਟਿਆ ਤਰਲੇ ਮਿੰਨਤਾਂ ਕਰ ਰਿਹਾ ਸੀ। ਔਖੇ ਸੌਖੇ ਹੋ ਕੇ ਰੌਣੀ ਹੋ ਗਈ। ਕਣਕ ਵੀ ਬੀਜੀ ਗਈ ਸੀ। ਬੰਤ ਦੀ ਸਾਰੀ ਵਾਹੀ ਬਿਜਾਈ ਗੁਰੀ ਨੇ ਹੀ ਕੀਤੀ। ਸੁੱਖੀ ਨਾਲ ਵੱਟਾਂ ਬੰਨੇ ਵੱਢ ਦਿਆ ਕਰਦਾ ਸੀ। ਲੋੜ ਪੈਣ ਤੇ ਕਰਤਾਰ ਕੌਰ ਆਪ ਕਹੀ ਫੜ ਕੇ ਨੱਕੇ ਮੋੜਦੀ। ਡੰਗਰਾਂ ਲਈ ਆਪ ਪੱਠੇ ਵੱਢਦੀ ਅਤੇ ਗੁਰੀ, ਮੀਤ ਖੇਤੋਂ ਚੱਕ ਕੇ ਹਵੇਲੀ ਲੈ ਆਉਂਦੇ ਸਨ। ਰਲ ਮਿਲ ਕੇ ਸਾਰੇ ਜਣੇ ਘਰ ਬਾਰ ਦਾ ਕੰਮ ਕਰਦੇ ਰਹੇ। ਕਣਕ ਦੀ ਫਸਲ ਜਵਾਨ ਹੋਣ ਲੱਗੀ ਸੀ ਅਤੇ ਹੌਲੀ-ਹੌਲੀ ਰੰਗ ਹਰੇ ਤੋਂ ਸੁਨਹਿਰੀ ਹੋ ਗਿਆ। ਇਸ ਵਾਰ ਤਕਰੀਬਨ ਸਾਰੀ ਕਣਕ ਆਪ ਹੀ ਵੱਢੀ। ਸਵੇਰੇ ਵੇਲੇ ਨਾਲ ਘਰ ਦਾ ਕੰਮ ਨਿਬੇੜ ਕੇ ਕਰਤਾਰ ਕੌਰ ਮੁੰਡਿਆਂ ਨਾਲ ਆਪ ਵਾਢੀ ਕਰਾਉਂਦੀ। ਪਿੰਡ ਦੇ ਕੁਝ ਲੋਕ ਗੱਲਾਂ ਕਰਦੇ ਅਤੇ ਇੱਕ ਦੂਜੇ ਨੂੰ ਕਹਿੰਦੇ ਸੁਣਦੇ, "ਕਰਤਾਰੋ ਆਪ ਵਾਢੀ ਕਰਦੀ ਆ।" ਤਾਂ ਅੱਗੋਂ ਦੂਜਾ ਉਹਨੂੰ ਜਵਾਬ ਦਿੰਦਾ, "ਹੱਥੀਂ ਕੰਮ ਕਰਨ ਵਿੱਚ ਕਾਹਦੀ ਸ਼ਰਮ ਆ? ਉਹਨੇ ਆਪਣਾ ਕੋੜਮਾ ਪਾਲਣਾ, ਉਹ ਕਿਸੇ ਅੱਗੇ ਹੱਥ ਤਾਂ ਨਹੀਂ ਅੱਡਦੀ।" ਦੂਜੇ ਦੇ ਨਾਲ ਹੀ ਸੁਰ ਬਦਲ ਜਾਂਦੇ, "ਹਾਂ ਬਈ, ਸਾਰੀ ਵਕਤ ਦੀ ਗੱਲ ਆ।" ਵਿਆਹ ਤੋਂ ਪਹਿਲਾਂ ਸਿਰਫ਼ ਕਰਤਾਰ ਕੌਰ ਸੀ। ਨੇਕ ਦੇ ਘਰ ਉਹਦੇ ਨਾਲ ਨਾਂ ਸ਼ਾਹਣੀ ਜੁੜ ਗਿਆ ਅਤੇ ਲੋਕ ਕਰਤਾਰ ਕੌਰ ਸ਼ਾਹਣੀ ਕਹਿਣ ਲੱਗੇ ਸਨ। ਵਕਤ ਨੇ ਆਪਣਾ ਰੰਗ ਬਦਲਿਆ ਅਤੇ ਅੱਜ ਸ਼ਾਹਣੀ ਫਿਰ ਤੋਂ ਕਰਤਾਰ ਕੌਰ ਬਣ ਕੇ ਰਹਿ ਗਈ ਸੀ। ਪਰ ਅੱਜ ਤਾਂ ਕੁਝ ਲੋਕਾਂ ਦੇ ਮੂੰਹ ਤੇ ਸਿਰਫ਼ ਕਰਤਾਰੋ ਦਾ ਨਾਂ ਹੀ ਰਹਿ ਗਿਆ ਸੀ। ਪਿੰਡ ਵਿੱਚ ਇੱਕ ਇਹੋ ਜਿਹਾ ਘਰ ਵੀ ਸੀ ਜਿਸ ਨੇ ਸ਼ਾਹਣੀ ਕਹਿਣਾ ਸ਼ੁਰੂ ਕੀਤਾ ਅਤੇ ਆਪਣੇ ਆਖ਼ਰੀ ਸਾਹਾਂ ਤੱਕ ਸ਼ਾਹਣੀ ਹੀ ਆਖਿਆ। ਜੇ ਕਿਤੇ ਉਹਨੇ ਕਹਿਣਾ, "ਮੈਂ ਹੁਣ ਕਾਹਦੀ ਸ਼ਾਹਣੀ ਆਂ, ਸਾਨੂੰ ਤਾਂ ਸਾਡੀਆਂ ਤਕਾਲਾਂ ਦੀ ਰੋਟੀ ਦਾ ਪਤਾ ਨਹੀਂ ਮਿਲਣੀ ਕਿ ਨਹੀਂ," ਤਾਂ ਅੱਗੋਂ ਉਹਨੇ ਹੱਸ ਕੇ ਕਹਿਣਾ, "ਹੌਸਲਾ ਨਹੀਂ ਛੱਡੀਦਾ ਸ਼ਾਹਣੀਏ, ਜੇ ਉਹ ਦਿਨ ਨਹੀਂ ਰਹੇ ਤਾਂ ਇਹ ਵੀ ਕਿਹੜੇ ਰਹਿਣ ਲੱਗੇ ਆ। ਹੋਰ 2 ਸਾਲ ਆ, ਤੇਰੇ ਮੁੰਡੇ ਗੱਭਰੂ ਹੋਏ, ਉਹਨਾਂ ਆਪੇ ਸਾਰਾ ਕੰਮ ਚੱਕ ਲੈਣਾ।" ਉਹਨੂੰ ਇਹ ਹੌਸਲਾ ਹੀ ਆਪਣੇ ਬੀਤੇ ਹੋਏ ਦਿਨਾਂ ਵਿੱਚ ਲਿਜਾ ਕੇ ਖੜ੍ਹਾ ਕਰ ਦਿੰਦਾ ਸੀ। ਸੱਚ ਹੀ ਕਿਹਾ ਗਿਆ ਹੈ, ਦੁੱਖ ਸਹਿਣ ਵਾਲਾ ਅੱਗੇ ਜਾ ਕੇ ਸੁਖੀ ਹੋ ਸਕਦਾ ਹੈ, ਪਰ ਦੁੱਖ ਦੇਣ ਵਾਲਾ ਕਦੀ ਵੀ ਸੁਖੀ ਨਹੀਂ ਹੁੰਦਾ।
ਕਣਕ ਵੱਢੀ ਗਈ ਸੀ ਅਤੇ ਗੁਰੀ ਵੀ ਆਪਣੇ ਪਿਓ ਨੇਕ ਦੀ ਤਰ੍ਹਾਂ ਥੋੜ੍ਹੀ-ਥੋੜ੍ਹੀ ਗਹਾਈ ਕਰਨ ਲੱਗਾ। ਬੰਤ ਨੇ ਵੀ ਆਪਣੀ ਕਣਕ ਗਾਹੁਣੀ ਸੀ ਅਤੇ ਗੁਰੀ ਹੁਣਾਂ ਨੇ ਵੀ ਆਪਣੀ। ਪਹਿਲਾਂ ਗੁਰੀ ਹੁਣਾਂ ਆਪਣੇ ਪਿੰਡ ਵਾਲੀ ਕਣਕ ਗਾਹ ਲਈ ਤੇ ਫਿਰ ਬੰਤ ਨੇ। ਦੁੱਲਵਾਲ ਅਜੇ ਵਾਢੀ ਚੱਲਦੀ ਸੀ, ਇਸ ਲਈ ਗੁਰੀ ਕਣਕ ਗਾਹੁਣ ਲਈ ਜੋਗਿੰਦਰ ਸੋਂ ਹੁਣਾਂ ਦੇ ਖੇਤਾਂ ਵਿੱਚ ਚਲਾ ਗਿਆ। ਉਹਨਾਂ ਦੇ 3 ਕੁ ਕਿੱਲਿਆਂ ਦੀਆਂ ਭਰੀਆਂ ਦਾ ਖਲਵਾੜਾ ਪਹਿਲੋਂ ਹੀ ਬਣਾਇਆ ਹੋਇਆ ਸੀ। ਗੁਰੀ ਨੇ ਮਸ਼ੀਨ ਫਿੱਟ ਕੀਤੀ ਤੇ ਟਰੈਕਟਰ ਚਲਾ ਦਿੱਤਾ। ਭਰੀਆਂ ਆਉਂਦੀਆਂ ਰਹੀਆਂ ਤੇ ਤੂੜੀ ਦੀ ਧੜ ਇੱਕ ਪਾਸੇ, ਦਾਣਿਆਂ ਦਾ ਬੋਲ ਦੂਸਰੇ ਪਾਸੇ ਵੱਖਰਾ ਲੱਗਦਾ ਗਿਆ। ਗੁਰੀ ਵੀ ਨਾਲ ਹਿੰਮਤ ਕਰਦਾ ਰਹੀਆ। ਕਦੀ ਭਰੀਆਂ ਚੁਕਾਉਣੀਆਂ ਤੇ ਕਦੀ ਰੁੱਗ ਲਾਉਣ ਲੱਗ ਪੈਣਾ। ਜੋਗਿੰਦਰ ਸੋਂ ਨਾਲੋਂ ਨਾਲ ਦਾਣੇ ਪੀਪਿਆਂ ਨਾਲ ਮਿਣ ਕੇ ਬੋਰੀਆਂ ਵਿੱਚ ਪਾਈ ਜਾ ਰਿਹਾ ਸੀ। ਆਖ਼ਰ ਨੂੰ ਸਾਰੀ ਕਣਕ ਦੀ ਗਹਾਈ ਹੋ ਗਈ। "ਵਾਹ ਬਈ ਵਾਹ ਗੁਰੀ, ਤੂੰ ਤਾਂ ਸਾਡੇ ਨਾਲ ਬੜੀ ਹਿੰਮਤ ਮਰਾਈ," ਸ਼ਾਬਾਸ਼ੀ ਦਿੰਦੇ ਹੋਏ ਜੋਗਿੰਦਰ ਸੋਂ ਕਹਿਣ ਲੱਗਿਆ। "ਤਾਇਆ, ਮੈਂ ਵਿਹਲੇ ਬਹਿ ਕੇ ਕੀ ਕਰਨਾ ਸੀ?" ਅੱਗੋਂ ਹੱਸਦੇ ਹੋਏ ਗੁਰੀ ਨੇ ਜਵਾਬ ਦਿੱਤਾ। "ਇਹੋ ਸੁਭਾਅ ਤੇਰੇ ਪਾਪੇ ਦਾ ਹੁੰਦਾ ਸੀ, ਉਹ ਵੀ ਕਦੀ ਟਿਕ ਕੇ ਨਹੀਂ ਬਹਿੰਦਾ ਸੀ," ਨੇਕ ਦੀ ਸਿਫ਼ਤ ਕਰਦੇ ਜੋਗਿੰਦਰ ਸੋਂ ਆਖਣ ਲੱਗਾ। "ਅੱਛਾ ਤਾਇਆ?" ਆਪਣੇ ਪਿਓ ਦੀ ਸਿਫ਼ਤ ਸੁਣ ਕੇ ਗੁਰੀ ਖੁਸ਼ ਸੀ। "ਆਹ ਸਾਰੀ ਕਣਕ ਮੈਂ ਨਾਲੋਂ ਨਾਲ ਹੀ ਮਿਣ ਦਿੱਤੀ ਆ। ਤੇਰੇ ਹਿੱਸੇ ਦੀਆਂ ਪੰਜ ਬੋਰੀਆਂ ਇੱਕ ਪਾਸੇ ਰੱਖ ਦਿੱਤੀਆਂ। ਹੁਣ ਤੇਰੀ ਮਰਜ਼ੀ ਆ, ਤੂੰ ਜਦੋਂ ਮਰਜ਼ੀ ਲੈ ਜਾਈਂ। ਜੇ ਤੂੰ ਕਹੇਂ ਤਾਂ ਅਸੀਂ ਘਰ ਸਿੱਟ ਆਉਣੇ ਆਂ।" ਜੋਗਿੰਦਰ ਸੋਂ ਪੁੱਛਣ ਲੱਗਿਆ। "ਤਾਇਆ, ਇਹਦੇ ਵਿੱਚੋਂ ਤੁਸੀਂ ਅੱਧੀ ਕਣਕ ਸਾਡੇ ਤਾਏ ਨੂੰ ਦੇ ਦੇਣੀ ਤੇ ਬਾਕੀ ਤੁਸੀਂ ਆਪਣੇ ਘਰ ਲੈ ਜਾਇਓ," ਗੁਰੀ ਨੇ ਆਖਿਆ। "ਕਿਉਂ? ਤੇਰੇ ਵਾਲਾ ਹਿੱਸਾ ਕਿੱਥੇ ਜਾਣਾ?" ਹੈਰਾਨ ਹੁੰਦੇ ਹੋਏ ਜੋਗਿੰਦਰ ਸੋਂ ਪੁੱਛਣ ਲੱਗਿਆ। "ਮੈਨੂੰ ਪਤਾ ਤਾਇਆ, ਤੁਸੀਂ ਕਣਕ ਬੀਜਣ ਵੇਲੇ ਸਾਡੀ ਕਿੰਨੀ ਮਦਦ ਕੀਤੀ ਸੀ। ਇਹਦੇ ਲਈ ਮੈਂ ਇਹ ਕਣਕ ਨਹੀਂ ਲੈ ਕੇ ਜਾਣੀ, ਤੁਸੀਂ ਇੱਥੇ ਰੱਖ ਲਵੋ," ਗੁਰੀ ਬੀਤਿਆ ਵੇਲਾ ਯਾਦ ਕਰਦੇ ਹੋਏ ਕਹਿਣ ਲੱਗਿਆ। "ਓਏ ਨਹੀਂ, ਏਦਾਂ ਨਹੀਂ ਸੋਚੀਦਾ ਹੁੰਦਾ ਕਾਕਾ, ਤੂੰ ਮਿਹਨਤ ਕੀਤੀ ਐ, ਤੇਰਾ ਹੱਕ ਬਣਦਾ," ਜੋਗਿੰਦਰ ਸੋਂ ਖਹਿੜਾ ਕਰਨ ਲੱਗਿਆ। "ਨਹੀਂ ਤਾਇਆ, ਤੁਸੀਂ ਭਾਵੇਂ ਇੱਕ ਵਾਰ ਕਹੋ ਜਾਂ 100 ਵਾਰ ਕਹੋ, ਮੈਂ ਇਹ ਕਣਕ ਨਹੀਂ ਲਿਜਾਣੀ," ਗੁਰੀ ਨੇ ਗੱਲ ਸਾਫ਼ ਕਰ ਦਿੱਤੀ ਸੀ। ਜੋਗਿੰਦਰ ਸੋਂ ਨੇ ਬਥੇਰਾ ਜ਼ੋਰ ਲਾਇਆ ਕਣਕ ਦੀਆਂ ਢਾਈ ਬੋਰੀਆਂ ਦੇਣ ਨੂੰ, ਪਰ ਗੁਰੀ ਨਾ ਮੰਨਿਆ। ਗੁਰੀ ਨੇ ਚਾਹ ਪੀਤੀ ਤੇ ਆਪਣਾ ਟਰੈਕਟਰ ਮਸ਼ੀਨ ਲੈ ਕੇ ਘਰ ਆ ਗਿਆ। ਜੋਗਿੰਦਰ ਸੋਂ ਦਾ ਸਾਰਾ ਪਰਿਵਾਰ ਪਿੜ ਵਿੱਚ ਬੈਠਾ ਗੱਲਾਂ ਕਰਨ ਲੱਗਾ ਕਿ ਜਿਹੋ ਜਿਹਾ ਨੇਕ ਸੀ, ਗਾਂਹ ਉਹਦੀ ਔਲਾਦ ਓਸੇ ਹੀ ਤਰ੍ਹਾਂ ਦੀ। ਦੇਖਿਓ, ਇਹਨਾਂ ਦੇ ਦਿਨ ਬੜੀ ਛੇਤੀ ਫਿਰਨਗੇ, ਮੁੜ ਉਹੀ ਰੁੱਤ ਆਊਗੀ, ਜਿਸ ਬਹਾਰ ਨੂੰ ਇਹਨਾਂ ਦਾ ਪਿਓ ਮਹਿਕਦੀ ਛੱਡ ਕੇ ਤੁਰ ਗਿਆ ਸੀ। ਇਸ ਜੱਗ ਤੋਂ ਬੰਦਾ ਤਾਂ ਮਰ ਜਾਂਦਾ, ਪਰ ਉਹਦੇ ਕੀਤੇ ਹੋਏ ਕੰਮ ਸਦਾ ਹੀ ਜਿਉਂਦੇ ਰਹਿੰਦੇ ਹਨ। ਓਸੇ ਦਿਨ ਤਰਕਾਲਾਂ ਨੂੰ ਬੰਤ ਗੱਡਾ ਲਿਜਾ ਕੇ ਆਪਣੇ ਹਿੱਸੇ ਦੀਆਂ ਬਣਦੀਆਂ ਢਾਈ ਬੋਰੀਆਂ ਆਪਣੇ ਘਰ ਲੈ ਆਇਆ। 6 ਕੁ ਮਹੀਨਿਆਂ ਮਗਰੋਂ ਭਵਾਨੀਪੁਰ ਵਾਲੇ ਤੇ ਦੰਦੂਪੁਰੀਏ ਵੀ ਆਉਣ ਜਾਣ ਲੱਗ ਪਏ ਸਨ।
ਜਸਵੰਤੋ ਨੇ ਜਦੋਂ ਵੀ ਆਉਣਾ ਤੇ ਕਹਿਣਾ, "ਕਰਤਾਰ ਕੌਰੇ, ਕਿਸੇ ਵੀ ਚੀਜ਼ ਦੀ ਤੈਨੂੰ ਲੋੜ ਪਵੇ ਤਾਂ ਕਹਿਣੋਂ ਨਾ ਸੰਗੀਂ, ਪਰ ਮੇਰੇ ਭਤੀਜੇ ਭਤੀਜੀਆਂ ਨੂੰ ਸਕੂਲੋਂ ਨਾ ਹਟਾਈਂ। ਜੇ ਅੱਜ ਇਹ ਔਖੇ ਸੌਖੇ ਹੋ ਕੇ ਪੜ੍ਹ ਗਏ ਤਾਂ ਆਉਣ ਵਾਲੇ ਭਲਕ ਨੂੰ ਆਪਣੇ ਪੈਰਾਂ ਤੇ ਖੜ੍ਹੇ ਹੋਣ ਵਾਲੇ ਬਣਨਗੇ, ਫੇਰ ਤੈਨੂੰ ਸਭ ਕੁਝ ਭੁੱਲ ਜਾਣਾ।" ਉਹਨੇ ਅੱਗੋਂ ਕਹਿਣਾ, "ਬੀਬੀ, ਮੈਂ ਵੀ ਇਹਨਾਂ ਕਰਕੇ ਹੀ ਜੀਂਦੀ ਹਾਂ। ਮੈਂ ਆਪਣੇ ਵੱਲੋਂ ਹਰ ਕੋਸ਼ਿਸ਼ ਕਰੂੰਗੀ ਕਿ ਇਹ ਪੜ੍ਹ ਲਿਖ ਜਾਣ। ਗੁਰੀ ਤਾਂ ਚਲੋ ਹੁਣ ਪੜ੍ਹਨ ਤੋਂ ਰਹਿ ਗਿਆ। ਉਹਦੀ ਵਿਚਾਰੇ ਦੀ ਉਮਰ ਅਜੇ ਖੇਡਣ ਦੀ ਸੀ ਤੇ ਉਹਨੂੰ ਕਿਹੜੇ ਕੰਮ ਵਿੱਚ ਪਾ ਦਿੱਤਾ।" ਗੁਰੀ ਵੱਲ ਦੇਖਦਿਆਂ ਉਹਦੀਆਂ ਅੱਖਾਂ ਭਰ ਆਈਆਂ ਸਨ। ਚੱਲਦਾ।